ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ Sahib ji ਦਾ 133ਵਾਂ ਜਨਮ ਦਿਹਾੜਾ pind Tallan ਵਿਖੇ Guru Ravidass Tiger force ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹੋਰ ਵੀ ਬਹੁਤ ਸਾਰੇ ਸਮਾਜ ਭਲਾਈ ਦੇ ਕਾਰਜ ਜਿਹੜੇ ਹੈ, ਉਹ ਆਉਣ ਵਾਲੇ ਸਮੇਂ ਵਿੱਚ pind Tallan ਵਿਖੇ ਕੀਤੇ ਜਾਣਗੇ। Guru Ravidass Tiger force ਦੇ ਪੰਜਾਬ ਪ੍ਰਧਾਨ Jassi Tallan ਨੇ ਦੇਸਾਂ ਪ੍ਰਦੇਸਾਂ ਵਿੱਚ ਰਹਿ ਰਹੇ NRI ਭਰਾਵਾਂ ਨੂੰ ਕੀਤੀ ਅਪੀਲ। ਵੀਡੀਓ ਨੂੰ ਦੇਖੋ ਤਾਂ ਸ਼ੇਅਰ ਕਰ ਦਿਓ।
ਇਹ ਪਾਰਕ ਦੇ ਨਾਲ ਨਾਲ ਇੱਕ ਚੀਜ਼ ਹੈਗੀ ਆ ਵੀ ਬਾਬਿਆਂ ਦੇ ਨਾਂ ਦੇ ਉੱਪਰ ਜਿਹੜਾ ਹਸਪੀਟਲ ਹੈ, ਕਿੱਦਾਂ ਦਾ ਬਣੇ, ਹਸਪੀਟਲ ਦਾ ਬਣਿਆ, ਉਹਦੇ ਨਾਲ ਇੱਕ ਛੋਟਾ ਜਿਹੜਾ ਚੀਜ਼ ਬਣਨੀ ਚਾਹੀਦੀ, ਡਿਸਪੈਂਸਰੀ ਟਾਈਪ ਜਿਹੜੀ, ਜਿੱਥੇ ਕਿ ਸਾਰਿਆਂ ਦੇ ਜਿਹੜੇ ਗਰੀਬ ਵਰਗ ਆ, ਜਿਨ੍ਹਾਂ ਦੇ ਕਾਰਡ ਬਣੇ ਆ, ਨੀਲੇ ਕਾਰਡ, ਉਹਨਾਂ ਦਾ ਇਲਾਜ ਫ੍ਰੀ ਹੋਵੇ, ਟੈਸਟ ਫ੍ਰੀ ਹੋਣ ਅਤੇ IAS IPS coaching centre ਜਿਹੜਾ ਬਣਾਉਣਾ ਚਾਹੁੰਦੇ ਆ ਅਤੇ ਹੋਰ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਹੜੇ ਆ ਇੱਥੇ ਪਿੰਡ ਵਿੱਚ ਜਿਹੜੇ ਆ, ਉਹ ਫ੍ਰੀ ਜਿਹੜੇ ਕੀਤੇ ਜਾਣ। ਕਿਸੇ ਨੂੰ ਪੜ੍ਹਾਈ ਵਿੱਚ ਦਿੱਕਤ ਆਉਂਦੀ ਆ, ਉਹਨਾਂ ਨੂੰ ਕਿਤਾਬਾਂ, ਬੂਟ, ਵਰਦੀਆਂ ਉਹ ਜਿਹੜੇ ਫ੍ਰੀ ਦਿੱਤੇ ਜਾਣ, ਤਾਂ ਜੋ ਲੋਕਾਂ ਦੇ ਜਿਹੜਾ ਆਪਾਂ ਸਹਾਇਤਾ ਕਰ ਸਕੀਏ ਅਤੇ ਜਿਹੜੇ ਬੇਰੁਜ਼ਗਾਰ ਲੋਕ ਆ, ਉਹਨਾਂ ਦਾ ਅਨਾਥ ਆਸ਼ਰਮ ਖੋਲ੍ਹਣਾ। ਇੱਥੇ ਜਿਹੜਾ Tallan sahib ਦੇ ਵਿੱਚ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਆ, ਬੱਚੇ ਜਿਹੜੇ ਨਸ਼ੇ ਲੱਗ ਗਏ ਆ, ਉਹ ਨਸ਼ਾ ਛੁਡਾਊ ਕੇਂਦਰ ਜਿਹੜਾ ਇੱਥੇ ਪਿੰਡ ਵਿੱਚ ਬਣਾ ਸੀ, ਤਾਂ ਜੋ ਪਿੰਡ ਦੇ ਸਾਰਿਆਂ ਨੂੰ ਜਿਹੜਾ ਆ ਉਹ ਆਪਣੇ ਮਿਸ਼ਨ ਵਿੱਚ ਲੱਗਣ, ਤਾਂ ਆਪਣੇ ਰਹਿਬਰਾਂ ਦੇ ਮਿਸ਼ਨ ਲੱਗਣ। ਅਸੀਂ ਜਿਹੜਾ ਆ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ 5 ਮਈ ਨੂੰ ਦਿਨ ਐਤਵਾਰ ਨੂੰ ਜਿਹੜਾ ਆ ਬਾਬਾ ਸਾਹਿਬ ਅੰਬੇਦਕਰ ਜੀ ਦਾ 133ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਇੱਥੇ ਜਿਹੜੀ ਪਾਰਕ ਦੇ ਵਿੱਚ ਜਿਹੜਾ ਮਨਾਵਾਂਗੇ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਮਹਾਰਾਜ ਦੇ ਸਥਾਨ Tallan sahib, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਅਤੇ ਸਾਡੇ ਬਾਬੇ ਫਤਿਹ ਸ਼ਾਹ ਦੀ ਜਗ੍ਹਾ। ਸੋ ਬੜੇ ਇਤਿਹਾਸਕ ਜਿਹੜੀਆਂ ਜਗ੍ਹਾਵਾਂ ਆ ਸਾਡੇ pind Tallan sahib ਦੇ ਵਿੱਚ ਹੈਗੀਆਂ। ਸੋ ਅੱਜ ਜਿਹੜਾ ਆ ਇੱਥੇ ਜਿਹੜੇ Tallan sahib ਦੇ ਵਿੱਚ ਬੈਠੇ ਆ, ਜਿੱਥੇ ਕਿ ਆਪਣੇ ਜਿਹੜੇ ਦਕੋਇਆ ਰੋਡ ਦੇ ਉੱਪਰ ਜਿਹੜੀ ਪਾਰਕ ਆ, ਜਿਹੜੀ ਬੜੇ ਚਿਰ ਤੋਂ ਜਿਹੜਾ ਇਹ 'ਚ ਕਾਰਜ ਸੀਗਾ, ਉਹ ਸਾਡੇ ਪਿੰਡ ਦੇ ਨਗਰ ਦੇ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਪ੍ਰਬੰਧਕ ਕਮੇਟੀ ਗੁਰੂ ਰਵਿਦਾਸ ਮਹਾਰਾਜ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਜਿੰਨੇ ਸਾਡੇ ਵੀਰ NRI ਵੀਰ ਆ ਸਾਡੇ ਸਮਾਜ ਦੇ, ਜਨਰਲ ਸਮਾਜ ਦੇ, ਸਾਡੇ ਪਿੰਡ ਦੇ ਸਮੁੱਚੇ ਭਾਈਚਾਰੇ ਦੇ ਲੋਕ ਜਿਹੜੇ ਬਾਹਰ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਆਹ pind Tallan ਦੇ ਵਿੱਚ ਜਿਹੜੀਆਂ ਪਾਰਕ ਜਿਹੜੀ ਤੁਸੀਂ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਮਸ਼ੀਨਾਂ ਲੱਗੀਆਂ ਆ ਅਤੇ ਹੋਰ ਵੀ ਕਈ ਕਾਰਜ ਜਿਹੜੇ ਹੋਣੇ ਬਾਕੀ ਆ, ਤੇ ਸਾਰੇ ਸਾਡੇ NRI ਵੀਰਾਂ ਨੂੰ ਅਤੇ ਜਿਹੜੇ ਸਾਡੇ ਪਿੰਡ ਦੇ ਜਿੰਨੇ ਵਾਸੀ ਗਏ ਆ, ਸਾਡੇ ਸਮਾਜ ਦੇ, ਜਨਰਲ ਸਮਾਜ ਦੇ, BC ਭਾਈਚਾਰੇ ਦੇ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਰਲ ਮਿਲ ਕੇ ਜਿਹੜਾ ਪਿੰਡ ਦੇ ਜਿਹੜੇ ਕਾਰਜ ਆ ਉਹ ਬਣਾ ਸਕੀਏ। ਇਹ ਪਾਰਕ ਦੇ ਨਾਲ ਨਾਲ ਇੱਕ ਚੀਜ਼ ਹੈਗੀ ਆ ਵੀ ਬਾਬਿਆਂ ਦੇ ਨਾਂ ਦੇ ਉੱਪਰ ਜਿਹੜਾ ਹਸਪੀਟਲ ਹੈ ਕਿੱਦਾਂ ਦਾ ਬਣੇ, ਹਸਪੀਟਲ ਦਾ ਬਣਿਆ, ਉਹਦੇ ਨਾਲ ਇੱਕ ਛੋਟਾ ਜਿਹੜਾ ਚੀਜ਼ ਬਣਨੀ ਚਾਹੀਦੀ ਡਿਸਪੈਂਸਰੀ ਟਾਈਪ ਜਿਹੜੀ, ਜਿੱਥੇ ਕਿ ਸਾਰਿਆਂ ਦੇ ਜਿਹੜੇ ਗਰੀਬ ਵਰਗ ਆ, ਜਿਨ੍ਹਾਂ ਦੇ ਕਾਰਡ ਬਣੇ ਆ ਨੀਲੇ ਕਾਰਡ, ਉਹਨਾਂ ਦਾ ਇਲਾਜ ਫ੍ਰੀ ਹੋਵੇ, ਟੈਸਟ ਫ੍ਰੀ ਹੋਣ ਅਤੇ IAS IPS coaching centre ਜਿਹੜਾ ਬਣਾਉਣਾ ਚਾਹੁੰਦੇ ਆ ਅਤੇ ਹੋਰ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਹੜੇ ਆ ਇੱਥੇ ਪਿੰਡ ਵਿੱਚ ਜਿਹੜੇ ਆ ਉਹ ਫ੍ਰੀ ਜਿਹੜੇ ਕੀਤੇ ਜਾਣ। ਕਿਸੇ ਨੂੰ ਪੜ੍ਹਾਈ ਵਿੱਚ ਦਿੱਕਤ ਆਉਂਦੀ ਆ, ਉਹਨਾਂ ਨੂੰ ਕਿਤਾਬਾਂ, ਬੂਟ, ਵਰਦੀਆਂ ਉਹ ਜਿਹੜੇ ਫ੍ਰੀ ਦਿੱਤੇ ਜਾਣ ਤਾਂ ਜੋ ਲੋਕਾਂ ਦੇ ਜਿਹੜਾ ਆਪਾਂ ਸਹਾਇਤਾ ਕਰ ਸਕੀਏ ਅਤੇ ਜਿਹੜੇ ਬੇਰੁਜ਼ਗਾਰ ਲੋਕ ਆ ਉਹਨਾਂ ਦੇ ਅਨਾਥ ਆਸ਼ਰਮ ਖੋਲ੍ਹਣਾ। ਇੱਥੇ ਜਿਹੜਾ Tallan sahib ਦੇ ਵਿੱਚ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਆ, ਬੱਚੇ ਜਿਹੜੇ ਨਸ਼ੇ ਲੱਗ ਗਏ ਆ, ਉਹ ਨਸ਼ਾ ਛੁਡਾਊ ਕੇਂਦਰ ਜਿਹੜਾ ਇੱਥੇ ਪਿੰਡ ਵਿੱਚ ਬਣਾ ਸੀ ਤਾਂ ਜੋ ਪਿੰਡ ਦੇ ਸਾਰਿਆਂ ਨੂੰ ਜਿਹੜਾ ਆ ਉਹ ਆਪਣੇ ਮਿਸ਼ਨ ਵਿੱਚ ਲੱਗਣ, ਤਾਂ ਆਪਣੇ ਰਹਿਬਰਾਂ ਦੇ ਮਿਸ਼ਨ ਲੱਗਣ। ਅਸੀਂ ਜਿਹੜਾ ਆ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ 5 ਮਈ ਨੂੰ ਦਿਨ ਐਤਵਾਰ ਨੂੰ ਜਿਹੜਾ ਆ ਬਾਬਾ ਸਾਹਿਬ ਅੰਬੇਦਕਰ ਜੀ ਦਾ 133ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਇੱਥੇ ਜਿਹੜੀ ਪਾਰਕ ਦੇ ਵਿੱਚ ਜਿਹੜਾ ਮਨਾਵਾਂਗੇ। ਤੋਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਦਈਏ ਤਾਂ ਜੋ ਇੰਟਰਨੈਸ਼ਨਲ ਸਿੰਗਰ ਵੀ ਜਿਹੜੇ ਆ, ਜਿਹੜੇ ਪੰਜਾਬ ਦੇ ਇੰਟਰਨੈਸ਼ਨਲ ਸਿੰਗਰ ਆ, ਉਹਨਾਂ ਨੂੰ ਆਪਾਂ ਇੱਥੇ ਸੱਦਾਂਗੇ ਅਤੇ ਹੋਰ ਜਿਹੜੇ ਮਿਸ਼ਨਰੀ ਗਾਇਕ ਆ ਸਾਡੇ ਸਮਾਜ ਦੇ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਜਾਊਗਾ ਅਤੇ ਜਿੰਨੇ ਸਾਡੇ NRI ਵੀਰ ਆ, ਜਿੰਨੇ ਆਫੀਸਰ ਸਾਹਿਬਾਨ ਆ, ਜਿੰਨੇ IAS ਅਫਸਰ ਆ ਅਤੇ ਜਿੰਨੇ ਸਾਡੇ ਜਥੇਬੰਦੀ ਦੇ ਪ੍ਰਧਾਨ ਆ, ਸਮੁੱਚੀਆਂ ਸਾਰੀਆਂ ਜਥੇਬੰਦੀਆਂ ਅਤੇ ਸੰਤ ਸਮਾਜ ਨੂੰ ਵੱਡੇ ਪੱਧਰ ਦੇ ਉੱਪਰ ਇੱਥੇ ਸਾਰੀ ਸੰਗਤ ਨੂੰ ਸੱਦਾਂਗੇ। ਸੋ ਸਾਰਿਆਂ ਨੂੰ ਇਹੀ ਬੇਨਤੀ ਜੋੜਦੇ ਹਾਂ, ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇੱਥੇ ਬਾਬਾ ਸਾਹਿਬ ਦਾ ਸਟੈਚੂ ਵੀ ਲਾਉਣਾ, ਗੁਰੂ ਰਵਿਦਾਸ ਮਹਾਰਾਜ ਦਾ ਤੇ ਧੰਨ ਧੰਨ ਬਾਬਾ ਹਰਨਾਮ ਸਿੰਘ ਦਾ, ਬਾਬਾ ਨਿਹਾਲ ਸਿੰਘ ਮਹਾਰਾਜ ਦਾ ਜਿਹੜਾ ਇੱਥੇ ਤਿੰਨ ਜਿਹੜੇ ਸਟੈਚੂ ਆ ਉਹ ਲਾਏ ਜਾਣਗੇ ਤਾਂ ਜੋ ਇੱਕ ਸੁਨੇਹਾ ਜਿਹੜਾ ਆ ਉਹ ਸਾਂਝਾ ਜਿਹੜਾ ਜਾਵੇ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਹੱਥ ਜੋੜ ਕੇ ਵੀ 5 ਮਈ ਨੂੰ ਜਿਹੜਾ ਬਾਬਾ ਸਾਹਿਬ ਦਾ ਪ੍ਰੋਗਰਾਮ ਜਿਹੜਾ 133 ਮਨਾ ਰਹੇ ਆ, ਉਹ ਸਾਰੇ ਸਹਿਯੋਗ ਦਿਓ ਤਾਂ ਜੋ ਵੱਡੇ ਕਲਾਕਾਰ ਆਪਣੇ ਪਿੰਡ ਵਿੱਚ ਸੱਦ ਸਕੀਏ ਤੇ ਜਿਹੜਾ ਅਧੂਰਾ ਕੰਮ ਆ ਉਹ ਸਾਰੇ NRI ਵੀਰਾਂ ਦੇ ਨਾਲ ਸਹਿਯੋਗ ਹੋ ਸਕੇ। ਇਹਦੇ ਨਾਲ ਸੱਚ ਜਿਹੜੀ ਚੀਜ਼ ਮੇਨ ਸੀਗੀ ਵੀ ਜਿਹੜਾ ਆਪਣੇ ਹਾਲ ਆ, ਕਿਉਂਕਿ ਸਾਡੇ ਜਿਹੜੇ ਭਾਈਚਾਰੇ ਲੋਕ ਗਰੀਬ ਆ, ਉਹ ਪੈਲਸਾਂ ਵਿੱਚ ਨਹੀਂ ਕਰ ਸਕਦੇ। ਇੱਥੇ ਦਾ ਹਾਲ ਵੀ ਜਿਹੜਾ 100 ਬਾਈ 50 ਫੁੱਟ ਦਾ ਜਿਹੜਾ ਹਾਲ ਆ ਬਣਾਇਆ ਜਾਊਗਾ ਤਾਂ ਜੋ ਜਿਹੜਾ ਜਿਹੜਾ ਵੀ ਲੋੜਵੰਦ ਪਰਿਵਾਰ ਆ ਉਹ ਇੱਥੇ ਆਪਣੇ ਪਾਰਕ ਦੇ ਵਿੱਚ ਜਿਹੜਾ ਇੱਥੇ ਜਿਹੜਾ ਹਾਲ ਬਣਦਾ ਮੈਰਿਜ ਪੈਲਸ ਕਰ ਸਕਦਾ ਜਾਂ ਪ੍ਰੋਗਰਾਮ ਕਰ ਸਕਦਾ, ਉਹ ਵੀ ਸਹਿਯੋਗ ਆਪਾਂ NRI ਵੀਰਾਂ ਕੋਲ ਲਵਾਂਗੇ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।